ਜਿਵੇਂ ਹੁਣ ਲੋਕੀ ਆਦੇ ਵੀ ਕੱਚਾ ਘਰ ਨੂੰ ਹੁਣ ਚਾਹੁੰਦੇ, ਕਿਸੇ ਟਾਈਮ ਕੱਚੇ ਘਰ ਨੂੰ ਪਸੰਦ ਨਹੀਂ ਕਰਦੇ ਸੀ, ਅਗਲਾ ਆਖਦਾ ਹੁੰਦਾ ਸੀ ਸਾਡੀ ਪਰਸਨੈਲਿਟੀ ਨਹੀਂ ਬਣਦੀ ਕੱਚੇ ਘਰ 'ਚ। ਹੁਣ ਲੋਕੀ ਕੱਚੇ ਘਰ ਨੂੰ ਚਾਹੁੰਦੇ ਆ।
ਪਾ ਨਹੀਂ ਸਕਦਾ, ਉਹਨੂੰ ਕੱਚਾ ਘਰ ਉਹਦੀ ਮਜਬੂਰੀ ਆ ਤੇ ਅਮੀਰਾਂ ਦੇ ਸ਼ੌਂਕ ਬਣ ਗਏ।
ਅਮੀਰਾਂ ਦੇ ਤਾਂ ਸ਼ੌਂਕ ਬਣ ਗਏ ਤੇ ਹੁਣ ਗਰੀਬ ਵੀ ਅਗਲਾ ਦਾ ਵੀ ਨਾ ਕੱਚਾ ਪਾ ਗਏ ਯਾਰ, ਕੱਚੇ 'ਚ ਵੀ ਹੁਣ ਨਹੀਂ, ਕੱਚੇ ਤਾਂ ਐ ਨਾ ਹੁਣ ਗਰੀਬ ਨੇ ਜੇ ਪਾਇਆ ਤਾਂ ਯਾਰ ਵੀ ਉਹਨੇ ਕੋਈ ਪੰਜ ਹਜ਼ਾਰ ਇੱਟ ਦਸ ਹਜ਼ਾਰ ਲਿਆ ਕੇ ਇੱਕ ਕਮਰਾ ਪਾ ਲਿਆ, ਉਹਨੂੰ ਐ ਕੋਈ ਦਸ ਸਾਲਾਂ ਦੀ ਤਾਂ ਨੇਠੀ ਹੁੰਦੀ, ਦਸ ਪੰਦਰਾਂ ਸਾਲ ਕੱਢਦਾ।
ਪੱਕਿਆ ਹੁਣ ਤਾਂ ਲਗਭਗ। ਹੂੰ ਕਿਉਂਕਿ ਹੁਣ ਮਿੱਟੀ ਨਹੀਂ ਮਿਲਦੀ, ਲਿਪਾ ਪੋਚੀ ਕਰੂਗਾ ਕਿੱਥੋਂ ਬੰਦਾ ਜੇ ਕੱਚਾ ਘਰ ਪਾ ਵੀ ਲਿਆ।
ਹਾਂ, ਤੇ ਕੱਚਾ ਘਰ ਤਾਂ ਐ ਨਾ, ਕੱਚੇ ਘਰ ਦਾ ਵੀ ਦਿੱਕਤ ਆ ਨਾ।
ਹੂੰ
ਜੇ ਹੁਣ ਮੇਰਾ ਵੀ ਇਰਾਦਾ ਸੀ ਆਪਣਾ ਸੜਕ ਤੇ ਨਾ ਡੇਢ ਦੋ ਕਨਾਲਾਂ, ਹਾਂ ਦੋ ਕਨਾਲਾਂ ਥਾਂ ਰੱਖ ਛੱਡਿਆ ਹੈ ਤਾਂ ਸਾਂਝਾ ਹੀ।
ਆ ਰੋਡ ਤੇ ਜਿਹੜੀ ਉਧਰ। ਹੂੰ
ਮੈਂ ਤਾਂ ਇਹਨਾਂ ਨੂੰ ਆਖਿਆ ਮੇਰੇ ਨਾਲ ਕਰ ਲਓ ਵਾਧਾ ਘਾਟਾ, ਵੀ ਮੇਰਾ ਇਰਾਦਾ ਸੀ ਉੱਥੇ ਨਾ ਦੋ ਢਾਈ ਲੱਖ ਲਾ ਕੇ ਵੀ ਛੋਟਾ ਜਿਹਾ ਇੱਕ ਘਰ ਲੀਖਦੇ ਆ ਉੱਥੇ ਕੱਚਾ, ਮਗਰ ਸਵਾਤਾਂ ਮੂਹਰੇ ਬਰਾਂਡੇ ਪਾ ਕੇ ਕੱਚੇ, ਫਿਰ ਉਹਦਾ ਬਲਗਣ ਕਰਕੇ ਗਧੋਲੀਆਂ ਬਣਾ ਕੇ, ਫਿਰ ਉਹ ਜਿਹੜਾ ਫਰੰਟ ਵਾਲਾ ਗੇਟ ਆ ਉੱਥੇ ਵੀ ਦਰਵਾਜ਼ਾ ਬਣਾ ਦਿਆਂ ਛੋਟਾ ਜਿਹਾ ਇੱਕ ਹਿਸਾਬ ਨਾਲ ਗੋਲ ਗੇਟਾਂ ਦਾ।
ਹੂੰ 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 ਜਿਵੇਂ ਅੱਗੇ ਪੜਛੱਤਾ ਜਿਹਾ ਹੁੰਦਾ ਸੀ,
ਹਾਂ ਹਾਂ ਵੀ ਉਸ ਹਿਸਾਬ ਦਾ ਵੀ ਹੈਗਾ ਦੋ ਚਾਰ ਲੱਖ ਦਾ ਕੰਮ ਹੈਗਾ ਐਵੇਂ ਤੋਂ ਕੰਮ ਚਲਾ।
ਫੋਟੋ ਫੋਟੋ ਸ਼ੂਟ ਕਰਨ ਨੂੰ, ਪ੍ਰੀ ਵੈਡਿੰਗ ਹੋ ਗਈ।
ਹਾਂ ਵੀ ਸਾਰਾ ਕੰਮ ਉੱਥੇ, ਹਾਂ ਵੀ ਕੋਈ ਪੁਰਾਣਾ ਜਿਵੇਂ ਹੁਣ ਗੱਡਾ ਵੀ ਲਿਆ ਕੇ ਠੱਲਣਾ ਪਊ ਉਸ ਘਰ ਦੇ ਵਿੱਚ, ਗੱਡੇ ਤੋਂ ਬਿਨਾਂ ਕੰਮ ਐ ਨਾ ਕਿ ਤਿਆਰੀ ਕਰਨ ਤੇ ਤਾਂ ਲੱਗਦਾ ਹੀ ਆ ਘਰ ਨੂੰ ਉੱਥੇ ਵੀ ਕੱਚਾ ਘਰ ਇੱਕ ਦੋ ਕਨਾਲਾਂ ਥਾਂ ਦੇ ਵਿੱਚ ਬਹੁਤ ਵਧੀਆ ਵੱਡਾ ਸਾਰਾ ਜੁਗਾੜ ਜਿਹਾ ਬਣ ਜੂਗਾ। ਕੱਚੀਆਂ ਪੌੜੀਆਂ ਚੜ੍ਹਾ ਕੇ ਉੱਤੇ ਇੱਕ ਚੁਬਾਰਾ ਕਰਿਆ ਜਾਵੇ, ਇਹਨੂੰ ਸਮਾਈ ਬਹੁਤ ਹੁੰਦੀ ਹੈ ਕੱਚੇ।
ਹਾਂ, ਆਪਣੇ ਮੈਨੂੰ ਲੱਗਦਾ ਆਪਣੇ ਪਿੰਡਾਂ ਵਾਲੇ ਪਾਸੇ ਹੈ ਵੀ ਨਹੀਂ ਐਵੇਂ ਦਾ ਕੁਛ ਹੈਗਾ ਜੀ।
ਹੈ ਨਹੀਂ, ਹੈ ਨਹੀਂ ਇੱਥੇ ਨੇੜੇ ਤੇੜੇ ਹੈ ਨਹੀਂ
ਪਹਿਲਾਂ ਕੱਚੇ ਘਰ ਜੇ ਬਹੁਤ ਹੁੰਦੇ ਸੀਗੇ, ਜਿਵੇਂ
ਸੀਗੇ ਸੀਗੇ ਉਹਨਾਂ ਟਾਈਮਾਂ 'ਤੇ ਜਦੋਂ ਅਸੀਂ ਆਏ ਇੱਥੇ ਕੱਚਾ ਬਲਗਣ ਕਰਿਆ ਹੋਇਆ ਸੀ, ਕੱਚੇ ਪਸ਼ੂਆਂ ਵਾਲੇ।
ਐਸੇ ਜਿੱਥੇ ਆਪਾਂ ਬੈਠੇ ਤੇ ਛੱਪੜ ਪੱਟਿਆ ਸੀ ਤੁਸੀਂ ਇੱਟਾਂ ਕੱਢਣ ਨੂੰ।
ਆ ਹਾਂ ਇੱਥੇ ਛੱਪੜ ਸੀ, ਇੱਥੋਂ ਕੱਚਾ ਬਲਗਣ ਕਰਿਆ, ਸੌ ਸੌ ਫੁੱਟ ਦੀਆਂ ਕੰਧਾਂ ਸੀਗੀਆਂ ਲੰਮੀਆਂ, ਵੀ ਅੱਠ ਅੱਠ ਸੱਤ ਸੱਤ ਫੁੱਟ ਉੱਚੀ ਕੰਧ ਕੱਢ ਕੇ।
ਹਾਂ, ਚਾਰ ਸੌ ਫੁੱਟ ਆਪਾਂ ਕੰਧ ਕਰਤੀ ਮੈਨੂੰ ਲੱਗਦਾ, ਸੌ ਬਾਈ ਸੌ।
ਹਾਂ ਅਤੇ ਫਿਰ ਪਸ਼ੂਆਂ ਵਾਲਾ ਬਰਾਂਡੇ ਪਾਏ, ਤੂੜੀ ਵਾਲਾ ਪਾਇਆ ਕੱਚਾ। ਵੀ ਉਦੋਂ ਐਂ ਹੁੰਦਾ ਸੀ ਵੀ ਯਾਰ ਸਿਰਕੀ ਖਾਨੇ ਦੀ ਛੱਤ, ਸਿਰਕੀ ਖਾਨੇ ਵੀ ਖੈਰ ਉੱਥੋਂ ਮਿਲ ਜਾਂਦੇ ਸੀ ਉਦੋਂ, ਸਿਉਂਕ ਸਰ ਜੇ ਨਹੀਂ ਆਉਣਾ।
ਹੂੰ ਹੂੰ ਉਦੋਂ ਇੱਕ ਆਹ ਚੁੰਡ ਜੀ 'ਚ ਛੋਟਾ ਜਿਹਾ ਕਮਰਾ ਬਣਾਇਆ ਸੀ ਅਸੀਂ ਭਲੂੰਗੜੀਆਂ ਤੇ ਉੱਥੇ ਬੈਠੇ ਰਹਿੰਦੇ ਸੀ ਵੀ ਉਹ ਹਵਾਦਾਰ ਜਿਹਾ ਦੋ ਬਾਰਾਂ ਵਾਲਾ।
ਹਾਂ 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 ਉਦੋਂ ਐਂ ਸੀ ਵੀ ਲਾਈਟ ਦਾ ਪ੍ਰਬੰਧ ਹੀ ਨਹੀਂ ਸੀ ਇੱਥੇ।
ਹੂੰ ਲਾਈਟ ਤਾਂ ਬਹੁਤ ਸਾਲਾਂ ਬਾਅਦ ਲੱਗੀ।
ਲਾਈਟ, ਹਾਂ ਲਾਈਟ ਆਈ ਆ ਪੰਜ ਛੇ ਸਾਲਾਂ ਬਾਅਦ ਆਈ ਆ।
ਹਾਂ,
ਆ ਪੱਠਾ ਲੱਗਿਆ
ਉਹ ਵੀ ਉਹਦੇ ਕਰਕੇ ਆ ਗਈ ਉਦੋਂ।
ਪਚਾਨਵੇਂ ਖਣੀ ਪਚਾਨਵੇਂ ਚ ਆ ਗਏ ਸਾਂ, ਦੋ ਹਜ਼ਾਰ ਚ ਭੱਠਾ ਲੱਗਿਆ ਤੋਂ ਬਾਅਦ ਵੀ ਸਾਲ ਬਾਅਦ ਆਈ ਹੈ, ਛੇ ਸਾਲਾਂ ਬਾਅਦ ਹੀ ਲਾਈਟ ਆਈ ਆ।
ਸਹੂਲਤਾਂ ਤਾਂ ਬੈਕਵਰਡ ਜਿਹਾ ਰਿਹਾ ਏਰੀਆ ਆਪਣਾ, ਥੋੜ੍ਹਾ ਜਿਹਾ ਨਾ ਪਛੜਿਆ ਜਿਹਾ ਰਿਹਾ ਵੀ ਫੈਸਿਲਿਟੀਆਂ ਇੰਨੀਆਂ ਮਿਲੀਆਂ ਨਹੀਂ ਲੋਕਾਂ ਨੂੰ ਅਜੇ ਤੱਕ ਵੀ।
ਹੂੰ ਹਾਂ ਹਾਂ ਨਹੀਂ ਮਿਲਿਆ, ਨਹੀਂ ਮਿਲਿਆ।
ਜਿਵੇਂ ਆਮ ਦੂਜੇ ਨੇੜੇ ਤੇੜੇ ਦੇ ਹਲਕੇ ਆ, ਉਹਨਾਂ ਨਾਲ ਫਰਕ ਆ। ਜਿਵੇਂ ਆਹ ਜੇ ਰਾਹ ਇਹ ਆਹ ਬੋਲਣ ਵਾਲਾ ਰਾਹ ਵੱਜਦਾ। ਉਮਰ ਦੇ ਵਿੱਚ ਮੰਨ ਲਓ ਤੁਸੀਂ ਛੋਟੇ ਛੋਟੇ ਹੁੰਦੇ ਉਦੋਂ ਤਾਂ ਚਲੋ ਚਾਰ ਚੁਫੇਰੇ ਟਿੱਬੇ ਟਿੱਬੇ ਹੋਣੇ ਆ
ਇਹ ਉਦੋਂ ਐ ਸੀ ਨਾ, ਉਦੋਂ ਇਹ ਰਾਹ ਕੱਚਾ ਮਹਿਸੂਸ ਨਹੀਂ ਹੁੰਦਾ ਸੀ।
ਉਦੋਂ, ਕਿਉਂਕਿ ਪਿੰਡ ਹੀ ਕੱਚਾ ਸੀ ਸਾਰਾ।
ਪਿੰਡ ਵੀ ਕੱਚਾ ਸੀ ਉਦੋਂ। ਵੀ ਗੱਲ ਕਰੀਏ ਵੀ ਇਹਦੇ ਤੇ ਨਾ ਤਾਂ ਰੁੱਖਲ ਬਣਦਾ ਸੀ, ਵੀ ਰਾਹ ਪੱਧਰਾ ਜਿਹਾ ਹੁੰਦਾ ਸੀ ਰਾਹ, ਤੇ ਨਾ ਹੀ ਉਦੋਂ ਇਹੋ ਜਿਹੇ ਵਹੀਕਲ ਹੁੰਦੇ ਸੀ ਵੀ ਵਾਕਈ ਪੱਕੇ ਰਾਹ ਤੇ ਤੁਰਨ ਵਾਲੇ ਹੁੰਦੇ ਆ।
ਹੂੰ ਹਾਂ, ਨਾ ਹੀ ਰਾਹ ਕੋਈ ਵੜਦਾ ਸੀਗਾ।
ਹਾਂ, ਤੇ ਹੁਣ ਮੋਟਰਸਾਈਕਲ ਆ ਹਰ ਇੱਕ ਦੇ ਘਰੇ ਤਿੰਨ ਤਿੰਨ ਖੜੇ ਆ।
ਹੂੰ
ਅੱਗੇ ਪੈਦਲ ਤੁਰ ਕੇ ਲੋਕੀ ਸ਼ੌਂਕ ਹੁੰਦਾ ਸੀ ਲੋਕਾਂ ਨੂੰ ਤੁਰਨ ਦਾ। ਸੱਤ ਕਿਲੋਮੀਟਰ ਬਾਅਦ ਖੇਤ ਹੁੰਦੀ ਵਾਲਾ ਬੰਦਾ ਪੈਦਲ ਹੀ ਜਾਂਦਾ ਸੀ ਤਕਰੀਬਨ ਹੀ।
ਹੂੰ
ਤਾਂ ਹੁੰਦਾ ਜਾਂ ਝੋਲਾ ਮੋਢਿਆਂ ਪਾਇਆ, ਵੀ ਰੋਟੀਆਂ ਮੋਢੇ ਪਾਈਆਂ ਤੇ ਡੋਲੂ ਹੱਥ 'ਚ ਫੜੇ।
ਹੂੰ ਹੂੰ ਹੂੰ
ਉਹ ਕੰਮ ਗਏ, ਖਤਮ ਹੋ ਗਈ ਚੀਜ਼। ਕਰਕੇ ਹੁਣ ਆਪਾਂ ਨੂੰ ਐਂ ਕੱਚਾ ਵੀ ਐਂ ਲੱਗਦਾ ਵੀ ਯਾਰ ਕੱਚਾ ਪਾਉਣਾ ਔਖਾ ਪੱਕੇ ਨਾਲੋਂ।
ਹੂੰ ਹੂੰ ਆ ਪੱਚੀ ਤੀਹ ਸਾਲਾਂ ਵਾਲੇ ਨੇ ਤਾਂ ਬਹੁਤ ਬਦਲਾਅ ਵੇਖ ਲਿਆ ਉਹਦੇ ਅੱਖੀਂ।
ਵੀ ਹਾਂ, ਤੂੰ ਪਹਿਲਾਂ ਸਹੀ ਮੈਨੇ ਆਪਣੇ ਇੱਧਰਲੀ ਸਾਈਡ ਜੀ ਤੇ ਆ ਕੇ ਨਾ ਦੋ ਹਜ਼ਾਰ ਦਸ ਜੇ ਚ ਆ ਕੇ ਥੋੜ੍ਹਾ ਜਿਹਾ ਫਰਕ ਪਿਆ, ਦੋ ਹਜ਼ਾਰ ਅੱਠ ਦਸ ਤੋਂ ਫਰਕ ਜਿਹਾ ਪਿਆ। ਇਹ ਤੋਂ ਪਹਿਲਾਂ ਨਾ ਐਂ ਜੇ ਲੱਗਦਾ ਸੀ ਵੀ ਸਦੀ ਵੀ ਬਦਲੀ ਨੂੰ ਨਾ ਅੱਠ ਦਸ ਸਾਲ ਹੋ ਗਏ ਸੀ, ਇੱਥੇ ਜਾ ਕੇ ਨਹੀਂ ਪਤਾ ਲੱਗਿਆ ਆਪਣੇ ਇੱਧਰਲੇ ਫਾਜ਼ਿਲਕੇ ਜ਼ਿਲ੍ਹੇ ਦੇ ਵਿੱਚ ਪਿੰਡਾਂ 'ਚ।
ਹਾਂ। ਹੂੰ ਹੂੰ ਹੂੰ
ਹੁਣ ਥੋੜ੍ਹਾ ਜਿਹਾ ਪਤਾ ਲੱਗਣ ਲੱਗਿਆ ਵੀ ਆਪਾਂ ਇੱਕੀਵੀਂ ਸਦੀ 'ਚ ਆ ਗਏ ਹਾਂ।
ਹਾਂ, ਹੁਣ ਵੀ ਬਦਲਾਅ ਆ ਗਿਆ।
ਅੱਠ ਹਾਂ ਅੱਠ ਨੌ ਤੋਂ ਬਾਅਦ ਪਤਾ ਲੱਗਣਾ ਸ਼ੁਰੂ ਹੋ ਗਿਆ, ਤੇ ਹੁਣ ਤਾਂ ਸਰਕਾਰਾਂ ਨੂੰ ਵੀ ਲੋਕ ਸਵਾਲ ਜਵਾਬ ਕਰਨ ਲੱਗ ਪਏ ਆ। ਇਹ ਤੋਂ ਪਹਿਲਾਂ ਤਾਂ ਇਹ ਨਹੀਂ ਪਤਾ ਹੁੰਦਾ ਸਰ- ਸਰਕਾਰ ਨਾਂ ਦੀ ਕੀ ਚੀਜ਼ ਹੁੰਦੀ ਆ।
ਹੂੰ
ਵੋਟਾਂ ਪੈਂਦੀਆਂ, ਚੁੱਪ ਕਰਕੇ ਲੋਕ ਵੋਟਾਂ ਪਾ ਆਉਂਦੇ। ਕਈ ਨੂੰ ਐਂ ਹੁੰਦਾ ਸੀ ਵੀ ਕੀ ਆ ਵੋਟਾਂ ਦਾ ਯਾਰ।
ਨਹੀਂ ਜਾਂਦੇ ਸੀ। ਹਾਂ, ਇਹ ਫਾਲਤੂ ਜੀਆਂ ਚੀਜ਼ਾਂ 'ਚ ਸਵਾਦ ਨਹੀਂ ਲੈਂਦੇ ਸੀ।
ਹੂੰ
ਹੁਣ ਤਾਂ ਉਲਝਦੇ ਆ ਲੋਕ,
ਉਹਨਾਂ ਨੂੰ ਉਹਨਾਂ ਨੂੰ ਹੁਣ ਤਾਂ ਉਹੀ ਗੱਲ ਵੀ
ਮੁੱਲ ਭਾਲਦਾ ਲੜਾਈ ਅਗਲਾ। ਜੇ ਹੁਣ ਦੂਜੀ ਪਾਰਟੀ ਨੂੰ ਪਾਤੀ ਉਹਨੇ, ਉਹਨੂੰ ਪਾਤੀ ਉਹਨੇ, ਦੁਸ਼ਮਣੀਆਂ ਪਾਤੀਆਂ ਪਿੰਡਾਂ 'ਚ ਇਹਨਾਂ ਨੇ।
ਚੱਕ ਲੋ ਫੱਟੇ, ਚੱਕ ਦਿਓ ਫੱਟੇ ਹੋਈ ਜਾਂਦੀ ਆ।
ਕੰਮ ਕਰਨ ਦਾ ਵੀ ਹੁਣ ਤਾਂ ਕੋਈ ਐਡਾ ਹੈ ਨਹੀਂਗਾ, ਕੋਈ ਕਰਕੇ ਨਹੀਂ ਖੁਸ਼ ਕਰਦਾ ਤਾਂ ਉਹਨੂੰ ਵਿੱਚ ਟੰਗਾ ਡਾਉਣਗੇ।
ਕੁਛ ਨਹੀਂ ਰਹਿ ਗਿਆ ਕੁਛ। ਸ਼ਰਮ ਬਸ ਗੱਲ ਤਾਂ ਉੱਥੇ ਹੀ ਆ ਗਈ। ਉਹਨੂੰ ਐਂ ਆਖਣਗੇ ਵੀ ਯਾਰ ਇਹ ਖਾਣ ਦਾ ਮਾਰਾ ਭੱਜਿਆ ਫਿਰਦਾ।
ਹੂੰ ਹੂੰ
ਤੇ ਜਿਹੜਾ ਬੰਦਾ ਸਾਂਝੇ ਕੰਮ 'ਚ ਪੈਂਦਾ ਉਹਨੂੰ ਹਾਂ ਕਰਨਾ ਪੈਂਦਾ, ਐਵੇਂ ਤਾਂ ਕੁਛ ਵੀ ਨਹੀਂ ਹੁੰਦਾ ਗਾ।
ਲਾਉਣਾ ਪੈਂਦਾ, ਕਿਉਂਕਿ ਖਾਲੀ ਹੱਥ ਤਾਂ ਨਿਕਲੇ ਨਹੀਂ ਜਾਂਦਾ ਘਰੋਂ।
ਹੂੰ ਹੂੰ।
ਜਿਹੜੇ ਹਿਸਾਬ ਨਾਲ ਗਰਮੀ ਵਧੀ ਜਾਂਦੀ ਹੈ, ਜਿੰਨੇ ਜਣੇ ਘਰ ਚੋਂ ਨਹੀਂ ਏਸੀ, ਦਰਖਤ ਕੋਈ ਲਾ ਕੇ ਨਹੀਂ ਖੁਸ਼।
ਨਾ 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 ਹੁਣ ਇਹ- ਉਹ ਏਸੀਆਂ ਨੇ ਤਾਂ ਗਰਮੀ ਵਧਾਤੀ।
ਹੁਣ ਆਪਾਂ ਬੈਠੇ ਆ, ਟੈਂਪਰੇਚਰ ਬਿਆਲੀ ਤਰਤਾਲੀ ਡਿਗਰੀ ਆ ਬਾਹਰ ਪਾਸੇ ਆਸੇ ਜੇ ਆਪਾਂ ਹੁਣ ਵੇਖੀਏ ਤਾਂ।
ਹੂੰ, ਨਾ ਨਾ। ਹੂੰ ਹਾਂ ਹਾਂ, ਨਹੀਂ ਨਹੀਂ, ਇਹ ਦਰਖਤਾਂ ਦਾ ਕਰਕੇ ਆ।
ਆ ਹੁਣ ਬਰਕੈਣਾ ਦੇ ਛਾਵੇਂ ਬੈਠੇ ਆ, ਐਂ ਲੱਗਦਾ ਜਿਵੇਂ ਦਰਵਾਜ਼ਾ।
ਇਹ ਵੀ ਥੋੜ੍ਹੇ ਜਿਹੇ ਥਾਂ 'ਚ ਹੀ ਆ। ਇਹ ਵੀ ਮੇਰਾ ਇਰਾਦਾ ਸੀ ਇੱਥੇ ਵੀ ਦਰਖਤ ਨਾ ਸਾਰੇ ਢਾਣੀ ਦੇ ਮੂਹਰੇ ਜਿਹੜਾ ਵੀ ਹੈਗਾ ਨਾ ਕਨਾਲ ਥਾਂ ਦੀ, ਇਹਦੇ ਵਿੱਚ ਸਾਰੇ ਚੀਜ਼ ਦਰਖਤ ਕਰ ਦੇਣੇ ਆ ਆਪਾਂ।
ਹਾਂ, ਮਤਲਬ ਅੱਗੇ ਐ ਜੰਗਲ ਨੂੰ ਬਣਾ ਦੇਣਾ
ਹਾਂ, ਵੀ ਢਾਣੀ ਦੇ ਮੂਹਰਲੇ ਸਾਈਡ ਤੇ, ਹਾਂ ਫਰੰਟ ਤੇ ਢਾਣੀ ਦੇ, ਹਾਂ ਵੀ ਢਾਣੀ ਬੈਕ ਸਾਈਡ ਤੋਂ ਚੱਲ ਆਪਣੇ ਹੈ ਨਹੀਂ ਰਕਬਾ, ਮੂਹਰਲੇ ਪਾਸੇ ਆਪਣਾ ਆਪਦਾ ਰਕਬਾ, ਟਾਹਣੀ ਨਾ ਹੀ ਦਿਸੇ, ਦਰਖਤ ਹੀ ਦਿਸਣ ਆਪਾਂ ਨੂੰ ਸੜਕ ਤੋਂ ਸਾਹਮਣੇ।
ਫਰੰਟ ਤੇ, ਵੜਦਿਆਂ ਨੂੰ ਐ ਠੰਡਕ ਆਊਗੀ। ਹਾਂ ਹਾਂ, ਬਸ ਆਹ ਤਾਂ ਵਧੀਆ ਗੱਲ ਆ।
ਤੇ ਉਹ ਹੂੰ ਹੂੰ,
ਵੇਖਿਆ ਮੈਂ ਇੱਕ ਦੋ ਮੇਰੇ ਸੱਜਣਾ ਦੇ ਹੈਗੇ ਘਰ, ਜਿਨ੍ਹਾਂ ਨੇ ਆਪਦੇ ਘਰ ਨੂੰ ਐਂ ਬਣਾ ਰੱਖਿਆ ਜਿਵੇਂ ਜੰਗਲ ਹੁੰਦਾ।
ਹਾਂ, ਜੰਗਲ ਵਾਂਗੂ ਚੰਗੀ ਗੱਲ ਹੈ ਜੇ ਸ਼ਾ- ਸਾਈਡਾਂ ਤੇ ਵੀ ਆਪਾਂ ਦਰਖਤ।
ਉਹ ਆਂਦੇ ਯਾਰ ਇੰਨੇ ਸੁਬਾਹ ਉੱਠਦੇ ਆ, ਚਿੜੀਆਂ ਦੀ ਚਹਿਚਾਹਟ ਤੋਂ ਉੱਠੀਦਾ, ਗੁਰੂਆਂ ਦੀ ਬਾਣੀ ਸੁਣੀਦੀ ਆ ਗੁਰੂ ਘਰਾਂ ਚੋਂ।
ਹੂੰ, ਹੁਣ ਇੱਥੇ ਆ ਆਵੇ ਆ ਆ ਚਿੜੀਆਂ ਦੀ ਆਵਾਜ਼ਾਂ ਵੇਖੋ।
ਹਾਂ, ਹੁਣ ਆ ਮੈਂ ਕੱਲ ਵੇਖੀ ਜਾਂਦਾ ਸੀ ਇੱਥੇ ਆ ਉਹ ਬੱਚੇ ਆ ਇਸ ਚਿੜੀ ਦੇ, ਜਿਹੜੀ ਆ ਭੂਰੀ ਜਿਹੀ ਚਿੜੀ ਵੱਡੀ ਆ।
ਹਾਂ ਹਾਂ, ਆਹੋ ਉਹ ਬੈਠੀ ਆ ਸਾਹਮਣੇ ਬੈਠੀ।
ਹਾਂ, ਵੇਖੀ ਗਿਆ ਇਹਨਾਂ ਦੇ ਬੱਚੇ ਇੱਥੇ ਆ, ਉਧਰ ਕਾਲੀਆਂ ਚਿੜੀਆਂ ਦੇ ਆ, ਤੇ ਦੇਸੀ ਚਿੜੀਆਂ ਵੀ ਆਪਣੇ ਇੱਥੇ ਬਹੁਤ ਆ।
ਹੂੰ ਹੂੰ ਤਾਂ
ਇਹਨਾਂ ਨੂੰ ਬਚਾਉਣਾ ਆਪਣਾ ਫਰਜ਼ ਆ। ਮੈਂ ਕੱਲ ਇੱਕ ਕਬੂਤਰ ਵੇਖਿਆ, ਉਹਦੀ ਮੈਂ ਫੋਟੋ ਵੀ ਖਿੱਚੀ ਸੀ।
ਅੱਛਾ।
ਉਹਦੀ ਲੱਤ, ਹੁਣ ਆਪਾਂ ਕਹਿੰਦੇ ਨੇ ਬੰਦਾ ਹੈਂਡੀਕੈਪਟ ਹੋ ਗਿਆ ਵੀ ਉਹਦਾ ਕੋਈ ਐਕਸੀਡੈਂਟ ਹੋ ਗਿਆ, ਹੁਣ ਜਾਨਵਰਾਂ ਦਾ ਐਕਸੀਡੈਂਟ ਵੀ ਹੁੰਦਾ।
ਹੂੰ ਹੂੰ ਹੁੰਦਾ ਜਾਨਵਰਾਂ ਦਾ ਐਕਸੀਡੈਂਟ ਐ ਹੋ ਜਾਂਦਾ ਕਈ ਨਾ ਕੋਈ ਤਾਰ ਤੇ ਨਾਲ ਲੱਗ ਗਈ, ਕੋਈ ਕਰੰਟ ਅਰਥ ਇਕੱਠਾ ਹੋ ਗਿਆ, ਉੱਥੇ ਲੱਤ ਨਾਲ ਲੱਗ ਗਈ, ਉਹਨੂੰ ਉਹਨਾਂ ਥਾਂ ਝਾੜਤਾ, ਉਹ ਪਟਾਕਾ ਪਿਆ, ਉਹ ਲੱਤ ਉਹ ਉੱਡ ਗਿਆ ਜਾਨਵਰ, ਲੱਤ ਉੱਥੇ ਚੜ ਗਈ।
ਹੁਣ ਬਹਿ ਗਿਆ ਝਾੜਦਾ। ਹਾਂ, ਵੀ ਜੇ ਵਧੀਆ ਤਾਂ ਉਹ ਉੱਡ ਗਿਆ ਤੇ ਬਚ ਗਿਆ, ਤੇ ਪਰ ਉਹਦਾ ਅੰਗ ਕੱਟਿਆ ਗਿਆ।
ਹਾਂ ਤੇ ਨਹੀਂ, ਹਾਂ, ਅੰਗ ਕੱਟ।
ਜਾਂ ਇੱਕ ਦਿਨ ਮੈਂ ਚਿੜੀ ਫੜੀ ਆਪਣੇ ਉੱਥੇ, ਚਿੜੀ ਤਾਰ ਤੇ, ਕੰਡਿਆਂ ਵਾਲੀ ਤਾਰ ਤੇ ਪੁੱਠੀ ਲੌਂਕੀ ਜਾਵੇ, ਤੇ ਧਾਗਾ ਸੀਗਾ ਜਿਹੜਾ ਗੱਟੇ ਦਾ ਧਾਗਾ ਹੁੰਦਾ ਆਪਣਾ, ਗੱਟਾ ਖੋਲਦੇ ਆਪਾਂ ਰੇਹ ਵਾਲੇ ਗੱਟੇ ਦਾ, ਉਹ ਕਿਸੇ ਨੇ ਸਿੱਟਿਆ, ਉਹਦੇ ਪੈਰ ਦੇ ਵਿੱਚ ਕਿਵੇਂ ਬਣਾ ਕਿਵੇਂ ਉਹ ਵਲੇਟਿਆ ਗਿਆ, ਉਹ ਕੁਦਰਤੀ ਉਹ ਆ ਕੇ ਕੰਡਿਆਂ ਵਾਲੀ ਤਾਰ ਤੇ ਬਹਿ ਗਈ, ਤੇ ਮੇਰਾ ਵੈਸੇ ਹੀ ਗੇੜਾ ਵੱਜਿਆ ਉਧਰ ਨੂੰ ਤੇ ਪੁੱਠੀ ਲੌਂਕੀ ਜਾਵੇ, ਤੇ ਉੱਥੇ ਮਰ ਜਾਣਾ ਸੀ ਉਹਨੇ।
ਹੂੰ ਅਰੇ ਵਾਲਾ ਰੇ ਵਾਲਾ ਇਹ ਤਾਂ ਹੂੰ ਉਹ ਗਾਂਹ ਕੰਡੇ ਵਾਲੀ ਤਾਰ ਤੇ। ਹੂੰ ਤੇ ਉਹ ਲੱਤ ਹੋ ਸਕਦਾ ਟੁੱਟ ਵੀ ਗਈ ਹੋਵੇ।
ਲੱਤ ਤਾਂ ਟੁੱਟ ਗਈ ਉਹਦੀ, ਲੱਤ ਟੁੱਟ ਗਈ, ਪਰ ਜਿਹੜੀ ਲੱਤ ਦੇ ਨਾ ਵਿੱਚ ਉਹਦੇ ਹੱਡੀ ਸੀ, ਹੱਡੀ ਟੁੱਟ ਗਈ ਸੀ, ਇੱਕ ਉਹਦੇ ਨਾੜ ਸੀਗੀ ਵਿੱਚ, ਐਡੀ ਕਰੜੀ ਨਾੜ, ਉਹ ਨਾ ਤਾਂ ਨਾਲੋਂ ਲਈ ਉਹਦੇ, ਨਾ ਉਹ ਚਿੜੀ ਦੀ ਜਾਨ ਛੁੱਟੇ।
ਹਾਂ, ਉਹ ਆਪਦੇ ਜ਼ੋਰ ਨਾਲ। ਹੂੰ ਹੂੰ ਹੂੰ।
ਫਿਰ ਬਹੁਤ ਔਖਾ ਉਹਨੂੰ ਫੜਿਆ ਮੈਂ, ਫਿਰ ਉਹਨੂੰ ਕੱਢ ਕੇ ਫਿਰ ਉਹਦੇ ਟ੍ਰੀਟਮੈਂਟ ਕੀਤਾ, ਤੋੜ ਗਈ।
ਹਾਂ, ਫਿਰ ਉਹ ਆਪਦੇ ਜ਼ੋਰ ਨਾਲ ਹੀ ਜ਼ੋਰ ਨਾਲ ਹੀ ਤੋੜ ਗਈ ਨਾ, ਲੱਤ ਟੁੱਟ ਗਈ।
ਹਾਂ,
ਤੇ ਵੈਸੇ ਇਹ ਨਾ
ਇਹ ਵੀ ਲੋਕਾਂ ਨੂੰ ਚਾਹੀਦਾ ਯਾਰ, ਜਿਵੇਂ ਆਪਾਂ ਗੱਟਾ ਖੋਲਿਆ ਸਾਰਾ, ਤੁਸੀਂ ਚੱਕੋ ਆਪਦਾ ਟਿੰਡ ਫੋੜੀ ਲਿਆ ਕੇ ਬਾਲੋ।
ਨਾ ਨਾ ਸਾਰਾ ਗੀਜੇ ਆਪਾਂ ਜੇਬ ਚ ਪਾ ਲਓ ਉਹਨੂੰ, ਫਿਰ ਉਹਨੂੰ ਜਾਂ ਐਂ ਕਰੋ ਵੀ ਉਹਨੂੰ ਕਈ ਵਾਰ ਜ਼ਮੀਨ ਦੇ ਵਿੱਚ ਡੂੰਘਾ ਨੱਪ ਦਿਓ, ਗਿੱਲੀ ਜ਼ਮੀਨ ਆ ਉਹਦੇ ਵਿੱਚ ਨੱਪ ਦਿਓ।
ਹਾਂ ਹਾਂ
ਉਹ ਮੇਰੇ ਹਿਸਾਬ ਨਾਲ ਨੱਪੇ ਬਾਅਦ ਛੇ ਮਹੀਨਿਆਂ ਬਾਅਦ ਹੀ ਉਹ ਵਾਹੁਣਾ ਬੀਜਣਾ, ਪਰ ਇਹ ਤੋਂ ਬਾਅਦ ਉਦੋਂ ਨੂੰ ਉਹ ਧਾਗਾ ਗਲ ਜਾਂਦਾ ਜ਼ਮੀਨ 'ਚ ਨੱਪਿਆ ਹੋਵੇ ਤਾਂ।
ਹਾਂ ਹਾਂ, ਜਾਂ ਉਹਨੂੰ ਤੁਸੀਂ ਡੂੰਘੀ ਥਾਂ ਤੇ ਨੱਪ ਦਿਓ, ਜਾਂ ਉਹਨੂੰ ਬਾਲ ਦਿਓ ਬਸ।
ਹਾਂ ਹਾਂ ਹਾਂ, ਨਾ ਤਾਂ ਉਹਨੂੰ ਗੀਜੇ 'ਚ ਪਾਓ, ਘਰੇ ਲਿਆਓ, ਘਰੇ ਲਿਆ ਕੇ ਚੁੱਲ੍ਹੇ 'ਚ ਸੁੱਟ ਦਿਓ, ਘਰੇ ਕੰਮ ਆ ਤਾਂ।
ਹਾਂ, ਬਹੁਤ ਬੁਰਾ ਹਾਲ ਆ। ਪਤੰਗ ਵਾਲੀ ਡੋਰ ਹੋ ਗਈ, ਇਹ ਵੀ ਨਹੀਂ ਵੱਢੀ ਜਾਂਦੀ, ਤੇ ਬੜੇ ਜਾਨਵਰਾਂ ਨੂੰ ਇਹ ਕੱਟਦੀ ਆ।
ਹਾਂ ਹਾਂ, ਇਹ ਤਾਂ ਬਾਹਲਾ ਨੁਕਸਾਨ ਕਰਦੀ ਆ।